ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਠਾਨਕੋਟ ਵਿਖੇ ਵਣ ਮਾਫੀਆ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਹੁਣ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਡਰ ਨਹੀਂ ਲੱਗ ਰਿਹਾ। ਜੰਗਲਾਂ ਤੋਂ ਖੈਰ ਦੇ ਦਰਖਤ ਸ਼ਰੇਆਮ ਕੱਟੇ ਜਾ ਰਹੇ ਹਨ ਤੇ ਉਹਨਾਂ ਦੀ ਲੱਕੜੀ ਦੀ ਲਗਜ਼ਰੀ ਗੱਡੀਆਂ ਵਿੱਚ ਤਸਕਰੀ ਕੀਤੀ ਜਾ ਰਹੀ ਹੈ ਤੇ ਜਦੋਂ ਕੋਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਬੀਤੀ ਰਾਤ ਉਸ ਸਮੇਂ ਸਾਹਮਣੇ ਆਇਆ ਜਦੋਂ ਵਣ ਵਿਭਾਗ ਨੂੰ ਜਾਣਕਾਰੀ ਮਿਲੀ ਕਿ ਡਿਫੈਂਸ ਰੋਡ ਨਾਲ ਲੱਗਦੇ ਜੰਗਲਾਂ ਵਿੱਚ ਖੈਰ ਦੇ ਦਰਖਤਾਂ ਨੂੰ ਕੱਟਿਆ ਜਾ ਰਿਹਾ। ਵਿਭਾਗ ਵੱਲੋਂ ਨਾਕੇਬੰਦੀ ਕੀਤੀ ਗਈ ਤੇ ਜਦੋਂ ਦੋ ਲਗਜ਼ਰੀ ਗੱਡੀਆਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਗੱਡੀਆਂ ਵਿੱਚ ਸਵਾਰ ਵਣ ਮਾਫੀਆ ਨੇ ਵਿਭਾਗ ਤੇ ਹਮਲਾ ਕਰ ਦਿੱਤਾ।
ਇਹ ਸਰ ਕਿਹੜਾ ਮਾਲ ਜ਼ਬਤ ਕੀਤਾ ਔਰ ਅ, ਕਿੰਨੇ ਵਜੇ ਕਾਰਵਾਈ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਹੈ ਪਾਈ ਗਈ?
ਇਹ ਸਰ ਖੈਰ ਦੇ ਰੁੱਖ ਨੇ ਜੀ। ਸਾਡਾ ਸਟੇਪਾ ਸਾਡੀ ਸੁਜਾਨਪੁਰ ਮਾਧੋਪੁਰ ਤੋਂ ਡਿਫੈਂਸ ਰੋਡ ਪੈਂਦਾ ਜੀ, ਕਿਲੋਮੀਟਰ ਚਾਰ ਤੋਂ ਪੰਜ। ਉੱਥੇ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਤ ਨੂੰ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਕੁਛ ਬੰਦੇ ਜਿਹੜੇ ਰ- ਖੈਰ ਦੀ ਕਟਾਈ ਕਰ ਰਹੇ ਨੇ। ਸਾਡੇ ਵੱਲੋਂ ਘੇਰਾਬੰਦੀ ਕਰਕੇ ਨਾਕਾ ਲਗਾਇਆ ਸੀ ਤੇ ਤਕਰੀਬਨ ਸਾਢੇ ਕੁ ਗਿਆਰਾਂ ਬਾਰਾਂ ਵਜੇ ਇਹਨਾਂ ਨੂੰ ਆਪਾਂ ਕਟਾਈ ਕਰਦੇ ਉੱਥੋਂ ਦੀ ਫੜਿਆ ਜੀ। ਤੇ ਗੱਡੀਆਂ ਜਿਹੜੀਆਂ ਦੀ ਜੰਗਲ 'ਚ ਸੀਗੀਆਂ, ਉਹ ਬਾਅਦ ਜਦੋਂ ਜੰਗਲ ਤੋਂ ਬਾਹਰ ਨਿਕਲੀਆਂ ਨੇ ਦੋ ਢਾਈ ਵਜੇ, ਉੱਥੋਂ ਗੱਡੀਆਂ ਆਪਾਂ ਇਹਨਾਂ ਦੀਆਂ ਅਹ, ਫੜ ਲਈਆਂ ਜੀ ਇਹਨਾਂ ਦੀਆਂ।
ਟੋਟਲ ਕਿੰਨੀਆਂ ਗੱਡੀਆਂ ਔਰ ਕਿੰਨੇ ਬੰਦੇ ਸੀਗੇ? ਕੋਈ ਬੰਦੇ ਵੀ ਕੋਈ ਫੜੇ ਆ ਜਾਂ
ਬੰਦੇ ਭਾਜੀ ਦਸ ਤੋਂ ਪੰਦਰਾਂ ਬੰਦੇ ਸੀ, ਗੱਡੀਆਂ ਦੋ ਸੀਗੀਆਂ। ਜਦੋਂ ਸਾਡੇ ਮਹਿਕਮੇ ਵੱਲੋਂ ਇਹਨਾਂ ਨੂੰ ਉੱਥੇ ਰੋਕਿਆ ਗਿਆ ਗੱਡੀਆਂ ਤੋਂ, ਤੇ ਗੱਡੀਆਂ ਛੱਡ ਕੇ ਇਹ ਦੌੜ ਗਏ ਨੇ ਤੇ ਗੱਡੀਆਂ ਜਿਹੜੀਆਂ ਮੌਕੇ ਤੇ ਅਸੀਂ ਅਹ, ਬਰਾਮਦ ਕਰ ਲਈਆਂ। ਕੁਛ ਇਹਨਾਂ ਦੇ ਦੋ ਆ ਰਹੇ ਨੇ ਜੀ, ਕੁਛ ਖੈਰ ਦੇ ਪ- ਤੀਹ ਤੋਂ ਚਾਲੀ ਪੀਸ ਨੇ ਜੀ ਜਿਹੜੇ ਇਹਨਾਂ ਨੇ ਗੱਡੀ ਵਿੱਚ ਲੋਡ ਕੀਤੇ ਹੋਏ ਨੇ।
ਕੋਈ ਫਾਇਰ ਵੀ ਕੀਤਾ ਗਿਆ ਇਹਨੂੰ ਲੈ ਕੇ?
ਫਾਇਰ ਆਪਾਂ ਅਸੀਂ ਆਪਣੇ ਸੇਫਲੀ, ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਸੀਗਾ ਜਦੋਂ ਗੱਡੀਆਂ ਰੋਕੀਆਂ ਇਹਨਾਂ ਨੇ। ਬਾਅਦ ਵਿੱਚ ਸਾਡੇ ਵੱਲੋਂ ਹਵਾਈ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਇਹ ਉੱਥੋਂ ਦੀ ਸਾਰੇ ਜਿਹੜੇ ਆ ਫਰਾਰ ਹੋ ਗਏ ਆ।
ਕੋਈ ਬੰਦਾ ਫੜਿਆ ਵੀ ਗਿਆ ਇਹਦੇ ਵਿੱਚ?
ਨਹੀਂ, ਬੰਦਾ ਕੋਈ ਨਹੀਂ ਫੜਿਆ ਗਿਆ ਜੀ। ਗੱਡੀਆਂ ਜ਼ਰੂਰ ਫੜ ਕੇ ਅਸੀਂ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਅਹ, ਡਿਵੀਜ਼ਨ ਦਫ਼ਤਰ ਆਪਣੇ ਪਠਾਨਕੋਟ 'ਚ ਲਿਆਂਦੀਆਂ ਜੀ।
ਤੇ ਅਗਲੀ ਕੀ ਕਾਰਵਾਈ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਹੈ?
ਇਹਦੀ ਅਗਲੀ ਜੋ ਵੀ ਅਹ, ਰੂਲ ਅਨੁਸਾਰ ਜੋ ਵੀ ਸਖਤ ਤੋਂ ਸਖਤ ਕਾਰਵਾਈ ਜੋ ਹੈ ਬੰਦਿਆਂ ਦੀ ਭਾਲ ਕਰਕੇ ਇਹਨਾਂ ਤੇ ਐਫ ਆਈ ਆਰ ਕੀਤੀ ਜਾਏਗੀ ਤੇ ਅੱਗੇ ਤੋਂ ਇਹਨਾਂ ਤੇ ਐਕਸ਼ਨ ਜਿਹੜਾ ਉਹ ਲਿਆ ਜਾਏਗਾ।
ਅ, ਹੋਰ ਵੀ ਇੱਦਾਂ ਦੇ ਕਈ ਥਾਂ ਤੇ ਆ ਜਿੱਥੇ ਤੁਸੀਂ ਅ, ਮਲਕਪੁਰ ਦੀ ਆਪਾਂ ਗੱਲ ਕਰੀਏ ਜਾਂ ਹੋਰ ਥਾਂ ਤੇ ਜਿੱਥੇ ਤੁਸੀਂ ਹੁਣ ਕਾਫੀ ਪ੍ਰੋਟੈਕਸ਼ਨ ਲਾਈਟਸ ਵਗੈਰਾ ਲਗਾਈਆਂ ਜਾਂ ਹੋਰ, ਉੱਥੇ ਵੀ ਲੋਕ ਜਿਹੜੇ ਕੰਮ ਕਰਦੇ ਆ, ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਸੁਨੇਹਾ ਜੀ ਇਹੀ ਦੇਣਾ ਚਾਹੁੰਦੇ ਹਾਂ ਕਿ ਇਹ ਰਾਤ ਨੂੰ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਕੋਈ ਵੀ ਛੇੜਛਾੜ ਸੁਣੀ ਜਾਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਨਹਿਰ ਤੇ ਜਾਂ ਕਿਤੇ ਜੰਗਲ ਦੇ ਆਸ-ਪਾਸ ਲੱਭੇ ਜਾਂਦਾ, ਵਣ ਵਿਭਾਗ ਨੂੰ ਕੋਈ ਸੂਚਨਾ ਦਿੱਤੀ ਜਾਵੇ। ਸਾਡੇ ਸਾਰਿਆਂ ਦੇ ਨੰਬਰ ਜਿਹੜੇ ਆ ਉਹ ਸਾਰੇ ਸਰਪੰਚ ਸਾਹਿਬਾਨ ਕੋਲ ਵੀ ਹੈਗੇ ਨੇ ਤੇ ਡੀਐਫਓ ਸਾਹਿਬ ਵੀ ਅਹ, ਸਾਰੇ ਸਾਡੇ ਨੰਬਰ ਜਿਹੜੇ ਫੀਲਡ 'ਤੇ ਸਾਰਿਆਂ ਕੋਲ ਹੀ ਆ। ਕਿਤੇ ਵੀ ਕਿਤੇ ਇਹੋ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਇਨਫੋਰਮ ਕਰਤਾ ਜਾਵੇ।
ਰਾਸ਼ਟਰੀ ਮਹਿਲਾ ਆਯੋਗ ਦੇ ਮੈਂਬਰ ਮਮਤਾ ਕੁਮਾਰੀ punjab ਦੇ ਤਿੰਨ ਦਿਨਾਂ ਦੇ ਦੌਰੇ ਤੇ ਹੈ ਤੇ ਅੱਜ ਉਹਨਾਂ ਨੇ ਮੋਹਾਲੀ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਕਿ ਔਰਤਾਂ ਨਾਲ ਜੁੜੇ ਉਹਨਾਂ ਦੇ ਕੋਲ ਸੱਠ ਕੇਸ ਆਏ ਹਨ, ਜਿਨ੍ਹਾਂ ਚੋਂ ਬਾਰਾਂ ਕੇਸਾਂ ਦਾ ਹੱਲ ਕਰ ਦਿੱਤਾ ਗਿਆ। ਉਹਨਾਂ ਪੁਲਿਸ ਨੂੰ ਤਾਕੀਦ ਕੀਤੀ ਹੈ ਕਿ ਜੇਕਰ ਕੋਈ ਮਾਮਲਾ ਔਰਤ ਨਾਲ ਜੁੜਿਆ ਹੈ ਤਾਂ ਪੁਲਿਸ ਰਾਤ ਸਮੇਂ ਔਰਤ ਨੂੰ ਥਾਣੇ ਨਾ ਬੁਲਾਵੇ, ਬਲਕਿ ਪੁਲਿਸ ਖੁਦ ਔਰਤ ਦੇ ਘਰ ਉਸ ਦੀ ਗੱਲ ਜਾ ਕੇ ਸੁਣੇ।
मैं राष्ट्रीय महिला आयोग मेंबर, तीन दिवसीय दौरे पर आज मैं मोहाली आई हूँ और मोहाली आने का मेरा मकसद कि आयोग में आने के समय से ही मोहाली की केसेस काफ़ी ज़्यादा संख्या में रहते हैं, उनको लेकर मैं साठ केस को लेकर यहाँ पहुँची थी। इसके पहले कल मैं चंडीगढ़ में मॉडर्न महिला जेल को देखने का वहाँ से जो मैं मुझे फीडबैक मिला उसके साथ भी मैं आपको बताना चाहती हूँ। और आज जो केसेस को मैं देखी हूँ, जिसमें कि जितनी पीड़िता हमारी आई थी, जो आवेदन दी हैं या उनके माता पिता आए थे, उनसे बात करके मैं एक एक केस का निष्पादन करने की कोशिश की हूँ। कई केस जो फाइनल चार्जशीट चले गए हैं उसको मैंने क्लोज कराया है और जो प्रोसेस में है उसके लिए मैंने एक्शन टेकन रिपोर्ट सप्ताह दिन के अंदर मांगी है, ताकि महिलाओं को न्याय मिल सके, महिलाएं सम्मान के साथ समाज में जिए, उनको भी अधिकार है। जो राष्ट्रीय महिला आयोग चाहती है कि हमारी महिला समर्थवान हो, शिक्षित हो, संगठित हो और सम्मान के साथ उनको बराबरी का दर्जा मिले। मैं एक बात कहना चाहती हूँ इस आपके माध्यम से, पुलिस अधिकारी जो अभी हमारी, मैं तीन तीन तरह की केसेस हमारे पास आए हैं, ज़्यादातर केसेस घरेलू हिंसा के होते हैं। दूसरा है दहेज प्रताड़ना। आज भी दहेज एक अभिशाप बना हुआ है और उसकी अगर तह में जाएंगे तो हम देखते हैं कि हमारी महिलाएं आज भी उनसे अपने जीवन उनके काफ़ी प्रभावित हैं। इसके लिए भी आयोग एक विचार ऐसा रखी है जो मैं आपके पास रखूंगी कि शादी से पहले कई शादियां ऐसे हो रहे हैं जो शादी हो गई लेकिन साल के बाद, दो साल के बाद, एक साल के बाद, बच्चे हो जाने के बाद भी वो शादी संबंध में नहीं बनता, उनके पास हार्टली लगाव नहीं होता और वो बिखराव में हो जाते हैं। इसका निराकरण के लिए आयोग एक प्री मैरिज काउंसलिंग का काम हर एक जिला में चाहती है, जिस जिसका नाम दिया है तेरे मेरे सपने। इसके माध्यम से कि शादी माता पिता की सोच से हो या खुद डिसाइड करके बच्चे बच्चियां शादी के लिए तैयार हों, एक तो उनका टाइम हो मैरिज का कि वो अठारह और इक्कीस के समय को पार करें, और दूसरा कि वो एक दूसरे को समझे, उनके व्यवहारिक लगाव हों, उनके विचार का संबंध हो, वो क्यों शादी करना चाहते हैं, शादी के बाद बच्चियों के साथ कैसा संबंध निभाना चाहते हैं, इन सब चारे पहलू को देखने के बाद उस सेंटर में तब शादी करेंगे, वो शादी थोड़ा ज़्यादा टिकाऊ होगा। इसलिए मैं यहाँ भी मैं अभी डिस्ट्रिक्ट मीटिंग के साथ मैं कलेक्टर और एस पी के साथ बैठूंगी, उनके साथ भी बात करूंगी। मेरा लेटर भी आया हुआ है और इस लेटर में सीधा लिखा हुआ है कि आपको एक सेंटर ऐसा बनाना है जिसका ट्रेनिंग मैं दूंगी, आयोग देगी, और वहाँ से जो ट्रेनर आप, आपका सिलेक्शन होगा, ट्रेनिंग देने का काम मेरा होगा, प्रॉपर गाइड करूंगी मैं उसको बार बार। और समाज जो आज दिक्कतें आ रही है हमारी बेटियों को, इसके निदान के लिए एक नई प्रोसेस की शुरुआत है।
Punjab police ਵੱਲੋਂ ਅੱਜ Punjab ਵਿੱਚ ਤਕਰੀਬਨ ਬਾਰਾਂ ਸੌ ਥਾਵਾਂ ਤੇ ਅਚਨਚੇਤ ਸਰਚ ਅਭਿਆਨ ਚਲਾਇਆ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਜੀਪੀ Punjab ਅਰਪਿਤ ਸ਼ੁਕਲਾ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਇਹ ਆਪਰੇਸ਼ਨ ਕਾਸੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਚਲਾਇਆ ਗਿਆ, ਜਿਸ ਦੀ ਅਗਵਾਈ ਮੈਂ ਖੁਦ ਅੱਜ ਮੋਹਾਲੀ ਦੇ ਕਸਬਾ ਖਰੜ ਸ਼ਿਵਜੋਤ ਇਲਾਕੇ ਵਿੱਚ ਕਰ ਰਿਹਾ ਹਾਂ। ਇਸ ਦੇ ਨਾਲ ਹੀ Punjab ਭਰ ਵਿੱਚ ਬਾਰਾਂ ਸੌ ਵੱਖ-ਵੱਖ ਥਾਵਾਂ ਤੇ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਵਿੱਚ ਆਪਰੇਸ਼ਨ ਕਾਸੋ ਵਿੱਢੇ ਗਏ ਹਨ।
ਸਾਰੇ Punjab ਦੇ ਵਿੱਚ ਤੁਹਾਨੂੰ ਪਤਾ ਹੈ ਇੱਕ ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਇੱਕ ਬੜਾ ਜਿਹਾਦ ਹੈ ਡਰੱਗਸ ਦੇ ਖਿਲਾਫ। ਉਸੇ ਸਿਲਸਿਲੇ ਵਿੱਚ ਅੱਜ ਸਾਰੇ Punjab ਦੇ ਵਿੱਚ ਅਸੀਂ ਬਾਰਾਂ ਸੌ ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਸੀਗੀ, ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ, ਸੋ ਬਾਰਾਂ ਸੌ ਥਾਵਾਂ ਤੇ ਸਾਰੇ Punjab ਦੇ ਵਿੱਚ ਇਹ ਕੈਸੋ ਆਪਰੇਸ਼ਨ ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ। ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਤੱਕ ਉੱਨੀ ਪਰਚੇ ਦਰਜ ਹੋ ਚੁੱਕੇ ਆ, ਲੋਕ ਫੜੇ ਗਏ ਆ, ਰਿਕਵਰੀ ਹੋਈ ਹੈ। ਔਰ ਇਹ ਜਿਹੜਾ ਸਾਡਾ ਇੱਕ ਮੁਹਿੰਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਬਿਗ ਫਿਸ਼ਸ ਹੈ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ, ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਹੈ, ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨ ਸਟ੍ਰੀਮ ਦੇ ਵਿੱਚ ਆਉਣ। ਸੋ ਇਹ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਉਸੇ ਦੇ ਵਿੱਚ ਉਸੇ ਸਿਲਸਿਲੇ 'ਚ ਅੱਜ ਇਹ ਕੈਸੋ ਆਪਰੇਸ਼ਨ ਸਾਰੇ Punjab 'ਚ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਸੀਨੀਅਰ ਆਫਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ।
ਸਰ, ਬੰਗੇ ਵੀ ਕੱਲ ਗੋਲੀਬਾਰੀ ਹੋਈ ਹੈ, ਜਿਸ ਤਰੀਕੇ ਗੈਂਗਵਾਰ ਹੋਈ ਹੈ, ਤੇ ਇਸੇ ਦੇ ਨਾਲ ਨਾਲ ਅੰਮ੍ਰਿਤਸਰ ਵੀ ਅੱਜ ਫਾਇਰਿੰਗ ਦੀ ਘਟਨਾਕ੍ਰਮ ਸਾਹਮਣੇ ਆਏ ਨੇ। ਲੱਗਦਾ ਕੋਈ ਕੀ ਕੋਈ ਆਇਡੈਂਟੀਫਾਈ ਜਿਹੜੀ ਕੀਤੀ ਗਈ ਸਰ ਮਾਮਲੇ 'ਚ?
ਜਿਹੜਾ ਕੱਲ ਬੰਗੇ ਹੋਇਆ, ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ। ਦੋ ਗਰੁੱਪਸ ਦੇ ਵਿੱਚ ਟਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ, ਉਸ ਦੇ ਬਾਅਦ ਇਹ ਗੋਲੀਬਾਰੀ ਹੋਈ। ਜਿਹੜੇ ਅਕਿਊਜ਼ਡ ਹੈ, ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਹੈ, ਬਹੁਤ ਛੇਤੀ ਉਹ ਸਾਡੀ ਗ੍ਰਿਫਤ ਦੇ ਵਿੱਚ।
ਤੇ ਅੰਮ੍ਰਿਤਸਰ ਵੀ ਸਰ ਅੱਜ ਤੱਕ ਸਾਥ ਫਾਇਰਿੰਗ ਹੋਈ ਹੈ ਦਸ ਦੇ ਵਿੱਚ।
ਉਹ ਵੀ ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ, ਬਟ ਉਹ ਵੀ ਸਾਨੂੰ ਇਹੀ ਹੈ ਕਿ ਆਪਸ ਦੇ ਵਿੱਚ ਤਕਰਾਰ ਹੋਣ ਦੇ ਬਾਅਦ ਇਹ ਫਾਇਰਿੰਗ।
ਸਰ, ਸਰ ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਜਾਰੀ ਹੈ, ਕੋਈ ਰਿਕਵਰੀ ਦਾ ਕੋਈ ਸੁਨੇਹਾ ਹੈ, ਕੋਈ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਾਈ ਹੋਵੇ? ਕਿਉਂਕਿ ਕੁਛ
ਅਜੇ ਚੂੰਕਿ ਚੂੰਕਿ ਆਪਰੇਸ਼ਨ ਚੱਲ ਰਿਹਾ ਹੈ, ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਟੈਬੂਲੇਟ ਹੋਏਗਾ, ਅਸੀਂ ਮੀਡੀਆ ਨਾਲ, ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਨੀ ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹੋ ਚੁੱਕੇ।
ਬਾਰਾਂ ਸੌ ਜਗ੍ਹਾ ਸਰ, ਬਾਰਾਂ ਸੌ ਜਗ੍ਹਾ ਸਾਹਮਣੇ।
ਹਾਂ, ਤਕਰੀਬਨ ਬਾਰਾਂ ਸੌ ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਰੇਡਸ ਕੀਤੇ ਜਾ।
ਕਿੰਨਾ ਕਾਮਯਾਬ ਰਿਹਾ ਕਾਸੋ ਸਰ, ਚੱਲਦਾ ਅਪ੍ਰੈਲ ਤੋਂ ਚੱਲ ਰਿਹਾ ਹੁਣ।
ਦੇਖੋ, ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਲਗਭਗ ਚੌਵੀ ਹਜ਼ਾਰ ਦੇ ਕਰੀਬ ਪਰਚੇ ਹੁਣ ਤੱਕ ਦਰਜ ਅਸੀਂ ਕੀਤੇ ਹੈ। ਛੱਤੀ ਹਜ਼ਾਰ ਦੇ ਕਰੀਬ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਔਰ ਓਟ ਸੈਂਟਰਸ ਦੇ ਵਿੱਚ ਲੈ ਕੇ ਗਏ ਹਾਂ, ਉਹਨਾਂ ਨੂੰ ਦਾਖਲ ਕਰਾਇਆ। ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੀ ਫਿਸ਼ਸ ਦੇ ਉੱਤੇ ਹੈ। ਜਿਹੜੇ ਵੱਡੇ ਸਮਗਲਰਸ ਹੈ, ਉਹਨਾਂ ਤੇ ਸਾਡਾ ਮੇਨ ਫੋਕਸ ਹੈ। ਉਹਨਾਂ ਦੀ ਪ੍ਰਾਪਰਟੀਆਂ ਫੋਰਫੀਟ ਕੀਤੀਆਂ, ਉਹਨਾਂ ਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਟਰੇਸ ਕਰਦਿਆਂ ਹੋਇਆਂ, ਬੈਕਵਰਡ ਫਾਰਵਰਡ ਲਿੰਕੇਜਸ ਨੂੰ ਕਨੈਕਟ ਕਰਦਿਆਂ ਹੋਇਆਂ ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਿਆ।
ਸਰ, ਕੁਝ ਪਤਾ ਲੱਗਿਆ ਇੰਨਾ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ, ਕਿੱਥੋਂ ਆ ਰਿਹਾ ਇੰਨਾ ਸਾਰਾ, ਇੰਨੀ ਜ਼ਿਆਦਾ ਸਪਲਾਈ ਕਿੱਥੋਂ ਹੋ ਰਹੀ ਹੈ?
ਨਹੀਂ, ਨਸ਼ਾ ਦੇਖੋ, Punjab being a border state, ਬਹੁਤ ਸਾਰੀ ਸਾਡੀ ਆਪਣੀ ਪ੍ਰੋਬਲਮਸ ਹੈਗੀਆਂ। ਇੱਕ ਐਨੀਮੀ ਕੰਟਰੀ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ਸਾਰੀ ਡਰੱਗ ਸਾਡੀ ਵਿਦੇਸ਼ ਤੋਂ ਆਉਂਦੀ ਹੈ। ਕੁਝ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ, ਕਿਉਂਕਿ ਜਿੱਥੇ ਮਾਰਕੀਟ ਹੁੰਦੀ ਉੱਥੇ ਡਰੱਗਸ ਆਉਂਦੇ ਆ। ਸੋ ਅਸੀਂ ਡੈਡੀਕੇਟਡਲੀ ਡੇਲੀ ਬੇਸਿਸ ਤੇ ਇਹਨੂੰ ਮੋਨੀਟਰਿੰਗ ਕਰਕੇ ਇਸ ਡਰੱਗਸ ਦਾ ਬਹੁਤ ਇਹਦਾ ਅਸੀਂ ਘੱਟ ਹੋ ਕੇ ਆਏ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਜਿਹੜੀ ਸਾਡੀ ਹੈਲਪਲਾਈਨ ਹੈ, ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੁੰਦੀਆਂ ਨੇ ਔਰ ਉਸ ਦੇ ਉੱਤੇ ਕਾਰਵਾਈ ਕੀਤੀ।
ਦਿੱਲੀ ਬਲਾਸਟ ਤੋਂ ਬਾਅਦ ਸਰ ਕਿਵੇਂ ਆਪਣਾ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆਫਟਰ ਦਿੱਲੀ ਬਲਾਸਟ, ਕੀ ਅਰੇਂਜਮੈਂਟਸ ਹੈਗੇ ਆਪਣੇ, ਵਧੀਆ ਸਭ?
ਸਰ, ਲੋਕ ਕਹਿੰਦੇ ਨੇ ਕਿ ਅਸੀਂ ਜੇ ਗੁਪਤ ਸਰ ਜੇ ਗੁਪਤ
ਜੀ ਬਿਲਕੁਲ, ਆਫਟਰ ਦਿੱਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕੀਤਾ ਹੈ। ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ। ਜਿਹੜੇ ਸਾਡੇ ਲੋਕਾਂ, ਜਿੱਥੇ ਲੋਕਾਂ ਦਾ ਇਕੱਠ ਜ਼ਿਆਦਾ ਹੁੰਦਾ ਹੈ, ਉੱਥੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਚੱਲ ਰਹੇ ਹੈ। ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹੈ, ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ।
ਸਰ, ਕਹਿੰਦੇ ਗੁਪਤ ਜੇ ਸੂਚਨਾਵਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੂਚਨਾਵਾਂ ਗੁਪਤ ਨਹੀਂ ਰਹਿੰਦੀਆਂ, ਉਹ ਸਮਗਲਰਾਂ ਕੋਲ ਪਹੁੰਚ ਜਾਂਦੀਆਂ ਨੇ। ਇੱਕ ਮਾਮਲਾ ਬਡਰੁੱਖਾਂ ਦੇ ਅ, ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ, ਕਿ ਉਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਨ ਪੈ ਗਏ ਨੇ ਸੌ ਤੋਂ ਡੇਢ ਸੌ ਬੰਦਾ, ਤੇ ਉਹ ਕਹਿੰਦੇ ਵੀ ਸਾਨੂੰ ਸਾਡੇ ਤੇ ਇਹੀ ਇਲਜ਼ਾਮ ਲੱਗੇ ਨੇ ਕਿ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਤੱਕ ਪਹੁੰਚਾਉਂਦੇ ਹੋ।
ਦੇਖੋ, ਇੱਕ ਕੋਈ ਆਈਸੋਲੇਟਿਡ ਇਨਸੀਡੈਂਟ, ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹਾਂਗਾ ਕਿਉਂਕਿ ਮੇਰੇ ਕੋਲ ਜਾਣਕਾਰੀ ਨਹੀਂ ਹੈ, ਬਟ ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਪੁਲਿਸ, ਜਿਹੜੀ ਡਰੱਗਸ ਦੀ ਹੈਲਪਲਾਈਨ ਹੈ, ਉਸ ਦੇ ਵਿੱਚ ਰੋਜ਼ ਸੈਂਕੜੇ ਫੋਨ ਕਾਲਸ ਆਉਂਦੀਆਂ ਨੇ, ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸ ਦੇ ਉੱਤੇ ਐਕਸ਼ਨ ਵੀ ਲੈਂਦੇ ਹਾਂ ਔਰ ਬਹੁਤ ਸਾਰੇ ਪਰਚੇ, ਹਜ਼ਾਰਾਂ ਦੀ ਸੰਖਿਆ ਦੇ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਏ ਆ। ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਬਿਨਾਂ ਲੋਕਾਂ ਦੇ ਸਹਿਯੋਗ ਦੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ। So we are getting lot of public.
ਠੀਕ ਹੈ।
Sultanpur Lodhi ਦੇ ਪਿੰਡ ਅਮਾਨੀਪੁਰ ਦੀ ਸਰਬਜੀਤ ਕੌਰ ਪਿਛਲੇ ਸਾਲ ਸ਼੍ਰੀ ਕਰਤਾਰਪੁਰ ਕੋਰੀਡੋਰ ਦੇ ਰਾਸਤੇ ਪਾਕਿਸਤਾਨ ਗਈ ਸੀ, ਜਿੱਥੇ ਜਾ ਕੇ ਉਹ ਗਾਇਬ ਹੋ ਗਈ ਤੇ ਮੁਸਲਿਮ ਧਰਮ ਅਪਣਾ ਕੇ ਨਿਕਾਹ ਕਰਵਾ ਲਿਆ। ਇਸ ਮਾਮਲੇ ਤੇ ਸਰਬਜੀਤ ਕੌਰ ਦਾ ਫਾਰਮ ਤਸਦੀਕ ਕਰਨ ਵਾਲਾ ਨੰਬਰਦਾਰ ਅਰਜਨ ਸਿੰਘ ਮੀਡੀਆ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਪਿਛਲੇ ਸਾਲ ਵੀ ਸਰਬਜੀਤ ਕੌਰ ਅਰਜਨ ਸਿੰਘ ਦੇ ਨਾਲ ਗੁਰੂ ਧਾਮਾਂ ਦੀ ਯਾਤਰਾ ਲਈ ਪਾਕਿਸਤਾਨ ਗਈ ਸੀ, ਪਰ ਉਸ ਸਮੇਂ ਉਸ ਦਾ ਪਾਸਪੋਰਟ ਅਟਾਰੀ ਬਾਰਡਰ ਤੇ ਜਮ੍ਹਾਂ ਕਰਵਾ ਲਿਆ ਸੀ ਤੇ ਵਾਪਸੀ ਤੇ ਮਿਲ ਗਿਆ ਸੀ। ਅਰਜਨ ਸਿੰਘ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਰਬਜੀਤ ਦੇ ਖਿਲਾਫ ਕਿਸੇ ਥਾਣੇ ਵਿੱਚ ਪਰਚਾ ਦਰਜ ਦੀ ਜਾਣਕਾਰੀ ਉਸ ਨੂੰ ਨਹੀਂ ਹੈ।
ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ, ਦਰਸ਼ਨ ਕਰ ਜਥੇ ਦੇ ਨਾਲ ਜਾਣਾ।
ਹੂੰ ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ।
ਹੂੰ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀਗੇ ਤੁਹਾਡੇ ਨਾਲ?
ਹਾਂ। ਆ ਆ ਕਰਤਾਰਪੁਰ ਵੀ ਗਈ ਸੀਗੀ ਪਿ- ਪਿਛਲੇ ਸਾਲ।
ਹਾਂ।
ਹਾਂ।
ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ, ਉੱਥੇ ਕਿਸੇ ਨੂੰ ਮਿਲੀ ਸੀ?
ਨਹੀਂ, ਉੱਥੇ ਕਿਸੇ ਮੈਨੂੰ ਤਿੰਨ ਘੰਟੇ ਸਿਰਫ ਉੱਥੇ ਟਾਈਮ ਮਿਲਿਆ।
ਹਾਂ, ਤੁਸੀਂ ਨਾਲ ਹੀ ਸੀਗੇ?
ਮੈਂ ਨਾਲ ਹੀ ਸੀਗਾ ਤੇ ਉੱਥੇ ਤਿੰਨ ਘੰਟੇ ਕੋਈ ਬੰਦਾ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਇੱਕ ਘੰਟਾ।
ਅੱਛਾ, ਪਾਠ ਕੀਤਾ।
ਹਾਂ।
ਠੀਕ ਆ। ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈ?
ਕਿੰਨਾ ਚਿਰ ਪਹਿਲਾਂ ਗਏ ਸੀਗੇ ਕਰਤਾਰਪੁਰ?
ਉਹ ਤਾਂ ਪਿਛਲੇ ਸਾਲ ਗਏ ਗਏ।
ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ?
ਹੈਗਾ ਸੀਗਾ।
ਪਾਸਪੋਰਟ ਹੈਗਾ ਸੀ।
ਪਾਸਪੋਰਟ ਉਹਨਾਂ ਲੈ ਲਿਆ, ਸਾ- ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ।
ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ?
ਉੱਥੇ ਜਿਹੜੇ ਆਪਣੇ ਅ, ਅ, ਬਾ- ਅਟਾਰੀ ਜਿਹੜੇ।
ਠੀਕ ਆ।
ਅ, ਅਟਾਰੀ ਜਿਹੜੀ ਆਪਣੀ ਕੋਈ ਹੋਊਗੀ ਏਜੰਸੀ ਜਿਹੜੀ ਆ, ਉਹਨਾਂ ਲੈ।
ਹਾਂ, ਠੀਕ ਆ। ਤੇ ਤੁਸੀਂ ਐਸਜੀਪੀਸੀ ਵੱਲੋਂ ਰਿਕਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ, ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ, ਜਾਂ ਪੰਚਾਇਤ ਵੱਲੋਂ, ਕਿਹਨਾਂ ਕਿਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ?
ਉਹਨੂੰ ਮੈਨੂੰ ਬਾਕੀ ਦਾ ਨਹੀਂ ਪਤਾ, ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਆ। ਮੈਂ ਕਿਹਾ ਜੀ ਮੈਂ ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ। ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ।
ਹੂੰ
ਹਾਂ, ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ।
ਅੱਛਾ ਜੀ।
ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ ਚੋਂ ਕੋਈ ਕੇਸ ਹੀ ਹੋਇਆ।
ਹੂੰ, ਪਿੰਡ ਦੇ ਵਿੱਚ ਸਹੀ ਸਲਾਮਤ ਸੀ?
ਕੋਈ ਪ੍ਰੋਬਲਮ ਨਹੀਂ, ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ।
ਹੂੰ ਠੀਕ ਆ।
ਨਾ ਅਸੀਂ ਕਿਸੇ ਨੇ ਜ਼ਮਾਨਤ ਹੀ ਦਿੱਤੀ ਉਹਦੀ ਕਦੀ।
ਕਦੇ ਜ਼ਮਾਨਤ ਦਿੱਤੀ?
ਹਾਂ, ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ 'ਚ ਨਹੀਂ ਦਿੱਤਾ ਕੋਈ।
ਠੀਕ ਆ, ਠੀਕ। ਹੂੰ
ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਨਾਨੀ ਆ ਜਾਂ ਕਿੱਦਾਂ ਹੈ ਜਾਂ ਗਲਤ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ।
ਅੱਛਾ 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 ਅੱਛਾ।
ਹਾਂ, ਬੱਚੇ ਛੋਟੇ ਸੀ ਉਹਦੇ ਜਦੋਂ ਚਲਾ ਗਿਆ।
ਠੀਕ। ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ?
ਉਹਦੇ ਮੁੰਡੇ ਆ ਦੋ, ਉਹਦੇ ਉਹਦੇ ਜਨਾਨੀਆਂ ਪੋਤਰੇ ਪੋਤਰੀਆਂ ਆ ਉਹਨਾਂ ਦੀ ਉਹਦੀਆਂ।
ਹਾਂ ਹੂੰ ਹੂੰ
ਹਾਂ, ਘਰ ਦੀ ਕੋਠੀ ਪਾਈ ਹੋਈ ਆ,
ਹੂੰ
ਟਰੈਕਟਰ, ਟਰਾਲੀ, ਜ਼ਮੀਨ, ਭਾਂਡਾ ਸਭ ਕੁਝ ਉਹਦੇ ਕੋਲ ਆ।
ਹੂੰ
ਹਾਂ,
ਠੀਕ ਆ। ਹੁਣ ਉਹ ਵਾਪਸ ਨਹੀਂ ਆਈ, ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ?
ਨਹੀਂ ਜੀ, ਮੇਰੇ ਕੋਲ ਆਏ ਆ, ਮੈਂ ਆਪੇ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਤਖਤ ਕੀਤੇ ਆ, ਪਰ ਅਸ- ਅਸੀਂ ਤਾਂ ਉਹਨੂੰ ਚੰਗੇ ਪਾਸੇ ਤੋਰਿਆ ਵੀ ਗੁਰੂ ਘਰ ਤੇ ਜਾ ਕੇ ਦਰਸ਼ਨ ਕਰਕੇ ਆਵੇ, ਤੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕ ਨਹੀਂ ਮਾਰੀ।
ਹਾਂ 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 ਠੀਕ ਠੀਕ।
ਹਾਂ।
ਸਮਾਰਟ ਸਿਟੀ ਸੁਲਤਾਨਪੁਰ ਲੋਧੀ ਦੇ ਹਾਲਾਤ ਬਦ ਤੋਂ ਬਦਤਰ ਹੋਤੇ ਨਜ਼ਰ ਆ ਰਹੇ ਹਨ, ਕਿਉਂਕਿ ਵਿਕਾਸ ਕਾਰਜਾਂ ਦੇ ਕਾਰਨ ਵੱਖ-ਵੱਖ ਮਹਿਕਮਿਆਂ ਦੁਆਰਾ ਸੜਕਾਂ ਪੱਟੀਆਂ ਹੋਈਆਂ ਹਨ, ਜਿਸ ਦੇ ਚਲਦਿਆਂ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਜ਼ਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਸਕੂਟਰ ਸਵਾਰ ਖੱਡੇ ਵਿੱਚ ਡਿੱਗ ਜਾਂਦਾ ਹੈ। ਇਸ ਬਾਬਤ ਐਸਡੀਐਮ ਅਲਕਾ ਕਾਲੀਆ ਨੇ ਕਿਹਾ ਹੈ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਮੋਟਰਸਾਈਕਲ ਵੀ ਡਿੱਗਾ ਸੀ, ਮੈਂ ਵੀ ਪੂਰਾ ਡਿੱਗਾ ਸੀ, ਮੇਰੇ ਇੱਥੋਂ ਤੱਕ ਪਾਣੀ ਸੀਗਾ ਤੇ ਮੋਢਾ ਲਾ ਕੇ ਮੈਂ ਬਾਹਰ ਨਿਕਲਿਆ।
ਹੂੰ ਹੂੰ ਹੂੰ
ਹਾਂ,
ਫਿਰ
ਫਿਰ ਉਹ ਤੋਂ ਪਹਿਲਾਂ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ, ਉਦੋਂ ਲੰਘਦੇ ਰਹੇ ਲੋਕ ਵਾਹਵਾ, ਉਦੋਂ ਵੀਡੀਓ 'ਚ ਵੇਖਿਆ, ਉਦੋਂ ਪਹਿਲਾਂ ਪਤਾ ਨਹੀਂ ਲੱਗਾ।
ਹੂੰ ਹੂੰ
ਬਾਅਦ ਵਿੱਚ ਗੱਡੀ ਵਾਲੇ ਲੰਘੇ, ਉਹਨਾਂ ਮੈਨੂੰ ਪੁੱਛਿਆ ਪੁੱਛਿਆ ਕੀ ਹੋਇਆ, ਉਹਨੂੰ ਵੀ ਰੁਕੇ ਨਹੀਂ, ਉਹ ਚਲ ਗਏ।
ਹੂੰ ਹੂੰ
ਫਿਰ ਮੈਂ ਆਪ ਹੱਥ ਲਾਉਣ ਲੱਗਾ, ਮੋਟਰਸਾਈਕਲ ਬਾਹਰ ਕੱਢਣ ਲੱਗਾ, ਉਦੋਂ ਮੈਨੂੰ ਲੱਗਾ ਪਤਾ ਕਿ ਬਾਂਹ ਟੁੱਟ ਗਈ।
ਹੂੰ ਬਾਂਹ ਟੁੱਟ ਗਈ ਹੈ?
ਹਾਂਜੀ।
ਹੂੰ ਕਿੱਥੇ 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 ਸੱਟ ਲੱਗੀ?
ਇੱਕ ਇਹ ਬਾਂਹ ਇਹ ਬਾਂਹ ਜਿਹੜੀ ਟੁੱਟ ਚੁੱਕੀ ਹੈ, ਇਹ ਨਿਕਲ ਚੁੱਕੀ ਹੈ।
ਹੂੰ ਹੂੰ
ਇੱਥੇ ਪੱਟੀ ਕੀਤੀ ਸੀਗੀ, ਉਹ ਆਪ ਹੀ ਖੋਲੀ ਹੈ ਕਿ ਬਾਥਰੂਮ ਜਾਣਾ ਔਖਾ ਹੁੰਦਾ।
ਹੂੰ ਮੂੰਹ ਤੇ ਵੀ?
ਹਾਂਜੀ। ਮੂੰਹ ਤੇ ਕਾ ਬੁੱਲ ਆ ਗੱਲ।
ਕਿਵੇਂ ਲੱਗਦਾ ਕਿ ਜਿਵੇਂ ਤੁਹਾਡੇ ਰਸਤੇ ਤੇ ਪੰਜਾਹ ਮੀਟਰ ਦੇ ਉੱਤੇ ਹੀ ਜਿਹੜਾ ਵਾ ਹੈਗਾ ਟੋਆ ਸੀਗਾ, ਕਿੰਨੇ ਕੁ ਚਿਰ ਤੋਂ ਇਹ ਟੋਆ ਉੱਪਰ ਸੀ ਤੇ ਕਿੰਨੀ ਕੁ ਵਾਰਾਂ ਤੁਸੀਂ ਕਹਿ ਚੁੱਕੇ ਸੀ ਪ੍ਰਸ਼ਾਸਨ ਨੂੰ?
ਕਾਫੀ ਟਾਈਮ ਤੋਂ ਉੱਦਾਂ ਦੇ ਛੇ ਮਹੀਨੇ ਤੋਂ ਇਹਨੂੰ ਪੱਟੇ ਨੂੰ ਦੁਬਾਰਾ ਪੱਟਿਆ, ਇਹ ਯਾਨੀ ਕਿ ਪਹਿਲੋਂ ਵੀ ਸੀ, ਦੁਬਾਰਾ ਪੱਟੇ ਤੋਂ ਫਿਰ ਦੋ ਕੁ ਮਹੀਨੇ ਹੋ ਗਏ ਆ।
ਹੂੰ
ਦੋ ਮਹੀਨੇ ਤੋਂ ਇੱਦਾਂ ਹੀ ਆ, ਯਾਨੀ ਕਿ ਲੀਕ ਹੋ ਰਿਹਾ।
ਹੂੰ
ਉਦੋਂ ਦਾ ਲਾਗੇ ਜਿਹੜੇ ਸਾਹਮਣੇ ਜਿੰਨਾ ਘਰ, ਉਹਨਾਂ ਕਾਫੀ ਵਾਰੀ ਕਿਹਾ, ਨਹੀਂ ਸੁਣੀ। ਹੁਣ ਜਿੱਦਾਂ ਮੈਂ ਕੱਲ੍ਹ ਡਿੱਗਾ, ਪਰਸੋਂ ਡਿੱਗਾ, ਕੱਲ੍ਹ ਉਹਨਾਂ ਪੱਟਣਾ ਸ਼ੁਰੂ, ਇਹ ਪੂਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਦੋ ਮਹੀਨੇ ਤੋਂ ਕੋਈ ਸੁਣਵਾਈ ਨਹੀਂ।
ਸੁੱਤਾ ਪ੍ਰਸ਼ਾਸਨ ਘਟਨਾ ਦੁਰਘਟਨਾ ਹੋਣ ਤੋਂ ਬਾਅਦ ਜਾਗਿਆ, ਇਹ ਕਹਿ ਸਕਦੇ?
ਹਾਂਜੀ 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 ਬਿਲਕੁਲ ਸਹੀ।
ਹਾਂਜੀ। ਕੀ ਦੁਰਘਟਨਾ ਦੀ ਵੇਟ ਕਰ ਰਹੇ ਸੀਗੇ ਕਿ ਕਦੋਂ ਦੁਰਘਟਨਾ ਹੁੰਦੀ, ਕਦੋਂ ਅਸੀਂ ਕਿਸ ਨੂੰ ਪੂਰਨਾ?
ਹਾਂਜੀ ਹਾਂਜੀ ਉਹ ਦੇਖ ਰਹੇ ਸੀ ਕੋਈ ਡਿੱਗੇ, ਕੋਈ ਘਟਨਾ ਵਾਪਰੇ ਤਾਂ ਅਸੀਂ ਫਿਰ ਕੰਮ ਸ਼ੁਰੂ ਕਰਾਂਗੇ।
ਹੂੰ। ਕੀ ਨਾਮ ਸੀ ਤੁਹਾਡੇ ਬੇਟੇ ਦਾ, ਕਿੰਨੀ ਕੁ ਉਮਰ ਹੈ?
ਕਵਲਜੀਤ ਸਿੰਘ ਉਹਦਾ ਨਾਂ ਹੈ ਜੀ, ਉਹਦੀ ਉਮਰ ਹੈਗੀ ਕੋਈ ਚੌਵੀ ਕੁ ਸਾਲ।
ਤੇ ਕਿੱਥੇ ਕਿੱਥੇ ਸੱਟ ਲੱਗੀ ਉਹਦੇ?
ਉਹਦੀ ਬਾਂਹ ਟੁੱਟੀ ਹੈ ਜੀ, ਫ੍ਰੈਕਚਰ ਆ।
ਹਾਂ, ਮੂੰਹ ਦੇ ਉੱਤੇ ਵੀ ਕਹਿੰਦੇ ਸੱਟ ਲੱਗੀ ਥੋੜੀ ਜਿਹੀ।
ਉਹ ਥੋੜੇ ਬੁੱਲ ਬੱਲ ਪੱਟਾ ਹੈ, ਬਾਕੀ ਠੀਕ ਆ ਬਾਕੀ।
ਬੁੱਲ ਬੁੱਲ ਪੱਟਾ। ਤੇ ਕਿਵੇਂ ਆਪਣੇ ਆਪ ਹੀ ਪਾਣੀ ਦੇ ਵਿੱਚੋਂ ਨਿਕਲਿਆ?
ਹਾਂਜੀ, ਤੁਸੀਂ ਵੀਡੀਓ ਤੇ ਵੇਖਿਆ ਹੀ ਹੋਣਾ, ਇੱਥੋਂ ਡਿੱਗਾ ਵਾ ਤੇ ਕੋਈ ਚੱਕਦਾ ਹੀ ਨਹੀਂ ਪਿਆ।
ਹਾਂ ਹਾਂ ਹਾਂ।
ਜਿਹੜੇ ਲਾਗੋਂ ਬੰਨੇ ਲੋਕ ਗਏ ਆ ਆ ਵੀ ਅਸੀਂ ਵੀ ਲੱਗ।
ਤੇ ਘਰ ਵੀ ਤੁਹਾਡਾ ਫਿਰ ਤਕਰੀਬਨ ਪੰਜਾਹ ਕੁ ਮੀਟਰ ਦੇ ਉੱਤੇ ਹੀ ਆ, ਦੇਖ ਲਓ ਤੁਹਾਡੇ ਘਰਾਂ ਤੋਂ।
ਹਾਂਜੀ ਹਾਂਜੀ, ਲੱਗ ਗਏ ਆ।
ਤੇ ਤੁਹਾਨੂੰ ਲੱਗਦਾ ਨਹੀਂ ਸੀਗਾ ਕਿ ਇਹਦੇ ਵਿੱਚ ਸਾਡਾ ਬੱਚੇ ਡਿੱਗ ਸਕਦਾ, ਅਸੀਂ ਪ੍ਰਸ਼ਾਸਨ ਨੂੰ ਕਹੀਏ ਕਿ ਹਾਂ ਵੀ ਇਹ?
ਉਹ ਭਾਜੀ ਅਸੀਂ ਕੀ ਆ, ਵੇਖੋ ਸਾਰੇ ਹੀ ਕਹਿੰਦੇ ਰਹੇ ਆ, ਸਾਰੇ ਹੀ ਅਸੀਂ ਸਾਰਾ ਮਹੱਲਾ ਹੀ ਜਿਹੜਾ ਕਿ ਨਹੀਂ ਅਸੀਂ ਕਹਿੰਦੇ ਰਹੇ ਵੀ ਜ਼ਰੂਰ ਇੱਥੇ ਕੋਈ ਨਾ ਕੋਈ ਆਪਣੇ ਵਰਗਾ ਡਿੱਗ ਸਕਦਾ ਵਾ ਤੇ ਇਹ ਆਪਾਂ ਬੰਦ ਕਰਵਾ ਦਈਏ, ਪਰ ਇਹਨਾਂ ਦੇ ਜੂੰ ਨਹੀਂ ਰੜਕੀ ਸਿਰ 'ਚ, ਇਹ ਕਾਹੇ ਜੋਗੇ ਨਹੀਂ ਹੈਗੇ।
ਹਾਂ। ਨਹੀਂ, ਨਾਲੇ ਸਮਾਰਟ ਸਿਟੀ ਕਿਹਾ ਜਾਂਦਾ ਵਾ ਸੁਲਤਾਨਪੁਰ ਨੂੰ।
ਸਮਾਰਟ ਸਿਟੀ ਵੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਕਰਤਾ। ਸਮਾਰਟ ਸਿਟੀ ਬਹੁਤ ਸੋਹਣੀ ਸੀਗੀ, ਪਰ ਇਹਨਾਂ ਨੇ ਸਾਰਾ ਹੀ ਸ਼ਹਿਰ ਪੁੱਟ ਕੇ ਕਿ ਨਹੀਂ ਡਾਂਡੀ ਲਾਤੀ।
ਹਾਂ। ਹੂੰ। ਕਿੰਨੇ ਸਾਲ ਹੋ ਗਏ ਪੱਟੇ ਨੂੰ?
ਹਾਂਜੀ, ਤਿੰਨ ਸਾਲ ਦੇ ਕਰੀਬ ਹੋ ਗਏ ਜੀ, ਤਿੰਨ ਸਾਲ ਤੋਂ ਉੱਪਰ ਹੋ ਗਏ ਆ।
ਉੱਪਰ ਹੋਇਆ।
ਹਾਂਜੀ,
ਠੀਕ ਹੈ। ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ?
ਬਸ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਮਿਹਰਬਾਨੀ ਕਰੋ, ਇਹ ਜਿੱਥੇ ਜਿੱਥੇ ਵੀ ਏਡੋ ਇਹੋ ਜਿਹੇ ਜਾਨਲੇਵਾ ਟੋਏ ਆ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਇਹਨਾਂ ਦੀ ਸਾਰ ਲਈ ਜਾਵੇ।
ਡਿੱਗਣ ਤੋਂ ਬਾਅਦ ਕਹਿੰਦੇ ਪ੍ਰਸ਼ਾਸਨ ਜਾਗ ਪਿਆ, ਸਵੇਰ ਨੂੰ ਕਹਿੰਦੇ ਨਾਲ ਹੀ ਉਹ ਪੂਰ ਦਿੱਤਾ ਟੋਆ।
ਹਾਂਜੀ, ਇਹ ਤੇ ਇਦਾਂ ਹੀ ਹੋਈ ਹੈ ਜੀ, ਇਦਾਂ ਹੀ ਹੋਇਆ।
ਹਾਂਜੀ।
ਉਹਨਾਂ ਨੇ ਸਵੇਰੇ ਆ ਕੇ ਫਿਰ ਸ਼ੁਰੂ ਕਰਤਾ ਸੀਗਾ ਕੰਮ, ਤੇ ਇੰਨਾ ਕੁ ਕਰਕੇ ਗਏ, ਅਜੇ ਵੀ ਕਿਹੜਾ ਹੋ ਗਿਆ।
ਹਾਂ। ਹਾਂ।
ਬੱਸ ਸਟੈਂਡ ਦੇ ਨਜ਼ਦੀਕ ਇੱਕ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ।
ਸਹਾਇਕ ਸਿਵਲ ਸਰਜਨ ਮਾਨਸਾ ਦੇ ਅੜੀਅਲ ਰਵੱਈਏ, ਉਸ ਵਿਰੁੱਧ ਕਾਰਵਾਈ ਨਾ ਹੋਣ ਦੇ ਰੋਸ ਵਜੋਂ ਦਫ਼ਤਰ ਸਿਵਲ ਸਰਜਨ ਮਾਨਸਾ ਤੇ ਬਲਾਕ ਪੱਧਰ ਤੇ ਸਮੂਹ ਸਟਾਫ ਵੱਲੋਂ ਸਿਵਾਏ ਐਮਰਜੈਂਸੀ ਸੇਵਾਵਾਂ ਮੁਕੰਮਲ ਕੰਮਕਾਜ ਠੱਪ ਕਰਕੇ ਦਿੱਤਾ ਗਿਆ ਰੋਸ ਧਰਨਾ ਤੇ ਪਿੱਟ ਸਿਆਪਾ ਵੀ ਕੀਤਾ ਗਿਆ। ਦਫ਼ਤਰ ਸਿਵਲ ਸਰਜਨ ਮਾਨਸਾ ਵਿਖੇ ਤੈਨਾਤ ਡਾਕਟਰ ਰਵਿੰਦਰ ਸਿੰਗਲਾ ਸਹਾਇਕ ਸਿਵਲ ਸਰਜਨ ਮਾਨਸਾ ਦੇ ਖਿਲਾਫ ਮਿਤੀ ਤੇਰਾਂ ਨੌ ਦੋ ਹਜ਼ਾਰ ਪੱਚੀ ਤੋਂ ਦਫ਼ਤਰ ਸਿਵਲ ਸਰਜਨ ਮਾਨਸਾ ਦੇ ਸਮੂਹ ਸਟਾਫ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਡਾਕਟਰ ਰਵਿੰਦਰ ਸਿੰਗਲਾ ਸਹਾਇਕ ਸਿਵਲ ਸਰਜਨ ਮਾਨਸਾ ਕਾਫੀ ਲੰਮੇ ਸਮੇਂ ਤੋਂ ਦਫ਼ਤਰੀ ਸਟਾਫ ਨਾਲ ਦੁਰਵਿਵਹਾਰ ਕਰਨ ਅਤੇ ਦਫ਼ਤਰੀ ਕੰਮਾਂ ਵਿੱਚ ਬੇਲੋੜੇ ਇਤਰਾਜ਼ ਲਗਾਉਣ, ਜਿਵੇਂ ਕਿ ਆਮ ਪਬਲਿਕ ਦੇ ਕੰਮ, ਕ੍ਰੋਨਿਕ ਡਿਸੀਜ਼ ਸਰਟੀਫਿਕੇਟ, ਅਪੰਗਤਾ ਸਰਟੀਫਿਕੇਟ ਅਤੇ ਦਫ਼ਤਰੀ ਕੰਮ ਦਾ ਨਿਪਟਾਰਾ ਵੀ ਸਮੇਂ ਸਿਰ ਨਾ ਕਰਨ ਕਰਕੇ ਆਮ ਲੋਕਾਂ ਲਈ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਿਹਤ ਸਹੂਲਤਾਂ ਦਾ ਲਾਭ ਪ੍ਰਾਪਤ ਨਾ ਕਰ ਸਕਣ ਅਤੇ ਇਸ ਅਧਿਕਾਰੀ ਦੇ ਮਾੜੇ ਰਵੱਈਏ ਅਤੇ ਕੰਮ ਨਾ ਕਰਨ ਕਰਕੇ ਵੱਖ-ਵੱਖ ਵਿਭਾਗ ਦੇ ਰਿਟਾਇਰੀ ਅਤੇ ਮੌਜੂਦਾ ਅਧਿਕਾਰੀਆਂ ਕਰਮਚਾਰੀਆਂ ਵੱਲੋਂ ਲਗਾਤਾਰ ਧਰਨੇ ਦਿੱਤੇ ਜਾ ਰਹੇ ਹਨ।
ਉਹਨਾਂ ਵੱਲੋਂ ਪਾ- ਕਾਫੀ ਲੰਬੇ ਸਮੇਂ ਤੋਂ ਸਾਰੇ ਦਫ਼ਤਰੀ ਸਟਾਫ ਨੂੰ, ਆਮ ਪਬਲਿਕ ਨੂੰ, ਰਿਟਾਇਰੀਆਂ ਨੂੰ, ਉਹਨਾਂ ਦੇ ਮੈਡੀਕਲ ਬਿੱਲਾਂ ਨੂੰ ਲੈ ਕੇ, ਦਫ਼ਤਰੀ ਕੰਮਾਂ ਨੂੰ ਲੈ ਕੇ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਮ- ਮੰਦਭਾਗੀ ਭਾਸ਼ਾ ਬੋਲੀ ਜਾ ਰਹੀ ਸੀ। ਦਫ਼ਤਰ ਦਾ ਬਿਨਾਂ ਕਾਰਨ ਦਫ਼ਤਰ ਦੇ ਮੁਲਾਜ਼ਮਾਂ ਨੂੰ ਬੁਲਾ ਕੇ ਜਲੀਲ ਕੀਤਾ ਜਾਂਦਾ ਹੈ, ਜਿਸ ਦੇ ਰੋਸ ਵਜੋਂ ਅਸੀਂ ਤੇਰਾਂ ਨੌ ਪੱਚੀ ਨੂੰ ਇੱਕ ਸ਼ਿਕਾਇਤ ਸਮੂਹ ਸਟਾਫ ਦੇ ਵੱਲੋਂ, ਜਿਸ ਵਿੱਚ ਸੱਤਰ ਬੰਦਿਆਂ ਦਾ ਸਟਾਫ ਹੈ ਸਾਡਾ, ਉਹ ਸਾਈਨ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਦਿੱਤੀ ਸੀ ਕਿ ਇਸ ਅਧਿਕਾਰੀ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਡੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾਊਗਾ। ਤੇਰਾਂ ਨੌ ਪੱਚੀ ਨੂੰ ਹੀ ਸਿਵਲ ਸਰਜਨ ਸਾਹਿਬ ਨੇ ਆਪਣੀ ਮੀਟਿੰਗ ਬੁਲਾਈ, ਇਹਨਾਂ ਨੂੰ ਏਸੀ ਸਾਹਿਬ ਨੂੰ ਉੱਥੇ ਬੁਲਾਇਆ, ਸਾਰਾ ਸਟਾਫ ਬੁਲਾਇਆ, ਪਰੰਤੂ ਇਹਨਾਂ ਨੇ ਉੱਥੇ ਵੀ ਸਾਨੂੰ ਕਿਹਾ ਕਿ ਮੈਨੂੰ ਚੈਲੰਜ ਕਰ ਦਿਓ, ਇਹ ਕਰਨਾ ਹੈ, ਮੈਂ ਮੇਰਾ ਕੌਣ ਕੀ ਕਰ ਸਕਦਾ ਹੈ।
ਮੇਰਾ ਕੁਝ ਨਹੀਂ ਕਰ ਸਕਦਾ ਕੋਈ, ਜਿਵੇਂ ਕਰਨਾ ਤੁਸੀਂ ਕਰ ਲਓ। ਉਸ ਦੇ ਜਿਸ ਦੇ ਰੋਸ ਵਜੋਂ ਅਸੀਂ ਲੜੀਵਾਰ ਪਹਿਲਾਂ ਇੱਕ ਇੱਕ ਘੰਟੇ ਦੀ ਹੜਤਾਲ ਰੱਖੀ ਦਫ਼ਤਰ ਸਿਵਲ ਮਾਨਸਾ 'ਚ। ਉਸ ਤੋਂ ਬਾਅਦ ਇੱਕ ਵਿਸ਼ਾਲ ਧਰਨਾ ਸਮੂਹ ਜ਼ਿਲ੍ਹੇ ਦਾ ਫੀਲਡ ਸਟਾਫ, ਦਫ਼ਤਰੀ ਸਟਾਫ, ਐਨਐਚਐਮ ਸਟਾਫ, ਜਿੰਨੇ ਵੀ ਸਾਡੇ ਵਿੰਗ ਬਣੇ ਹੋਏ, ਸਾਰੇ ਵਿੰਗਾਂ ਦਾ ਸਟਾਫ ਇਕੱਠਾ ਹੋ ਕੇ ਅਠਾਈ ਦਸ ਪੱਚੀ ਨੂੰ ਅਸੀਂ ਇੱਕ ਵਿਸ਼ਾਲ ਧਰਨਾ ਸਿਵਲ ਲਾਈਨ ਦਫ਼ਤਰ ਵਿੱਚ ਦਿੱਤਾ ਸੀ, ਜਿਸ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਕਹਿਣ ਤੇ ਅਸੀਂ ਉਹ ਧਰਨਾ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ ਸੀ। ਪਰੰਤੂ ਹੁਣ ਵੀ ਦੋ ਮਹੀਨੇ ਬੀਤ ਜਾਣ ਬਾਅਦ ਵੀ ਇਸ ਅਧਿਕਾਰੀ ਖਿਲਾਫ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ ਉੱਚ ਅਧਿਕਾਰੀਆਂ ਵੱਲੋਂ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਸਾਰਾ ਕੰਮਕਾਜ ਠੱਪ ਕਰਕੇ ਸਿਹਤ ਵਿਭਾਗ ਦਾ, ਸਿਵਾਏ ਐਮਰਜੈਂਸੀ ਸੇਵਾਵਾਂ, ਕਿਉਂਕਿ ਸਾਨੂੰ ਵੀ ਪਤਾ ਡੇਂਗੂ ਮਲੇਰੀਆ ਸੀਜ਼ਨ ਚੱਲ ਰਿਹਾ, ਅਸੀਂ ਉਹ ਸੇਵਾਵਾਂ ਆਮ ਪਬਲਿਕ ਨੂੰ ਮੁਹੱਈਆ ਕਰਾ ਰਹੇ ਹਾਂ, ਐਮਰਜੈਂਸੀ ਸੇਵਾਵਾਂ ਮੁਹੱਈਆ ਕਰਾ ਰਹੇ ਹਾਂ, ਪਰੰਤੂ ਜੋ ਦਫ਼ਤਰੀ ਕੰਮਕਾਜ ਸੀ ਅਤੇ ਫੀਲਡ ਦਾ ਕੰਮਕਾਜ ਸੀ, ਉਹ ਅਸੀਂ ਅੱਜ ਬੰਦ ਠੱਪ ਰੱਖਿਆ। ਇਸ ਦੇ ਰੋਸ ਵਜੋਂ ਅਸੀਂ ਬਲਾਕ ਲੈਵਲ 'ਤੇ, ਜਿਵੇਂ ਕਿ ਸਰਦੂਲਗੜ੍ਹ ਬਲਾਕ, ਬੁਢਲਾਡਾ ਬਲਾਕ, ਖਿਆਲਾ ਕਲਾਂ ਅਤੇ ਸਿਵਲ ਲਾਈਨ ਦਫ਼ਤਰ ਮਾਨਸਾ ਵਿਖੇ ਰੋਸ ਧਰਨੇ ਦਿੱਤੇ ਅਤੇ ਇਸ ਕਰਮਚਾਰੀ ਅਧਿਕਾਰੀ ਨੂੰ ਬਦਲਣ ਲਈ ਸਰਕਾਰ ਨੂੰ ਅਸੀਂ ਦੁਬਾਰਾ ਇਹ ਅਪੀਲ ਕਰਦੇ ਹਾਂ ਕਿ ਇਸ ਨੂੰ ਤੁਰੰਤ ਬਦਲਿਆ ਜਾਵੇ, ਤਾਂ ਕਿ ਸਾਡੇ ਦਫ਼ਤਰ ਦਾ ਮਾਹੌਲ, ਆਮ ਲੋਕਾਂ ਦੇ ਪਬਲਿਕ ਦੇ ਕੰਮ ਅਤੇ ਉਹ ਸਰਕਾਰ ਦੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਆਮ ਲੋਕਾਂ ਨੂੰ, ਉਹ ਮਿਲ ਸਕਣ, ਕਿਉਂਕਿ ਇਹ ਅਧਿਕਾਰੀ ਵੱਲੋਂ ਹਰ ਇੱਕ ਕੰਮ ਦੇ ਵਿੱਚ ਅੜਿੱਕਾ ਪਾਇਆ ਜਾਂਦਾ ਹੈ। ਪਰੰਤੂ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਦੋ ਮਹੀਨੇ ਬੀਤ ਜਾਣ ਬਾਅਦ ਵੀ ਇੱਕ ਇਨਕੁਆਇਰੀ ਜੋ ਕਿ ਡਿਪਟੀ ਡਾਇਰੈਕਟਰ ਲੈਵਲ 'ਤੇ ਇੱਥੇ ਹੋਈ ਸੀਗੀ ਉਹ ਤੀਹ ਦਸ ਪੱਚੀ ਨੂੰ, ਪਰ ਉਹ ਇਨਕੁਆਇਰੀ ਤੋਂ ਬਾਅਦ ਵੀ ਇਸ ਅਧਿਕਾਰੀ ਅਧਿਕਾਰੀ ਖਿਲਾਫ ਕੋਈ ਵੀ ਕਾਰਵਾਈ ਸਰਕਾਰ ਵੱਲੋਂ ਅਮਲ 'ਚ ਨਹੀਂ ਲਿਆਂਦੀ ਗਈ।
ਲਗਾਇਆ ਗਿਆ ਸੀ।
ਹਾਂਜੀ, ਸਾਡੇ ਜਿਹੜੇ ਅਧਿਕਾਰੀ ਨੇ ਜੀ, A C S sir doctor Ravinder Singla ਜੀ, ਇਹਨਾਂ ਤੋਂ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਵੀ ਇਹਨਾਂ ਦੇ ਅਸੀਂ ਧਰਨਾ ਦਿੱਤਾ ਸੀ। ਪਹਿਲਾਂ ਵੀ ਇੱਕ ਵਾਰ ਅਸੀਂ ਵੱਡੇ ਪੱਧਰ 'ਤੇ ਲਗਾਇਆ ਸੀ। ਇਹਨਾਂ ਨਾਲ ਪਰਸਨਲੀ ਤੌਰ 'ਤੇ ਵੀ ਅਸੀਂ ਡੋਕ ਸਿਵਲ ਸਰਜਨ ਸਾਹਿਬ ਦੇ ਸਾਹਮਣੇ ਇਹਨਾਂ ਨਾਲ ਅਸੀਂ ਸਮਝੌਤਾ ਕਰਨਾ ਚਾਹਿਆ, ਪਰ ਇਹਨਾਂ ਨੇ ਸਾਨੂੰ ਚੈਲੰਜ ਕੀਤਾ। ਇਸ ਤੋਂ ਬਾਅਦ ਅਸੀਂ ਕ ਧਰਨਾ ਲਗਾਇਆ। ਹੁਣ ਅਸੀਂ ਕੋਈ ਸਾਡੀ ਸਰਕਾਰ ਵੱਲੋਂ ਸੁਣਵਾਈ ਨਹੀਂ ਹੋਈ, ਨਾ ਹੀ ਡਾਇਰੈਕਟਰ ਦਫ਼ਤਰ ਵੱਲੋਂ ਕੋਈ ਵੀ ਅਸੀਂ ਇਹਨਾਂ ਨੂੰ ਬਦਲੀ ਦੀ ਮੰਗ ਕਰ ਰਹੇ ਹਾਂ, ਉਹ ਹਜੇ ਤੱਕ ਸਾਡੀ ਹੋਈ ਨਹੀਂ। ਉਸਦੇ ਅੱਜ ਅਸੀਂ ਕਲਮ ਛੋੜ ਹੜਤਾਲ 'ਤੇ ਸੀ ਅਤੇ ਅੱਜ ਦੁਬਾਰਾ ਫਿਰ ਸਾਨੂੰ ਜਦੋਂ ਸਾਡੀ ਕੋਈ ਕਾਰਵਾਈ ਨਹੀਂ ਹੋਈ ਸਾਡੀ ਗੱਲਾਂ 'ਤੇ, ਤਾਂ ਅਸੀਂ ਅੱਜ ਦੁਬਾਰਾ ਫਿਰ ਧਰਨਾ ਲਗਾਇਆ ਗਿਆ ਜੀ ਉੱਥੇ ਦਫ਼ਤਰ ਸਿਵਲ ਸਰਜਨ ਵਿਖੇ ਅਤੇ ਕਲਮ ਛੋੜ ਹੜ ਹੜਤਾਲ 'ਤੇ ਹੈ। ਜੇਕਰ ਅੱਗੇ ਤੋਂ ਵੀ ਸਾਡੀ ਹੁਣ ਕੋਈ ਸੁਣਵਾਈ ਨਹੀਂ ਹੋਊਗੀ ਤਾਂ ਅਸੀਂ ਦੋ ਤਿੰਨ ਦਿਨਾਂ ਲਈ ਕਲਮ ਛੋੜ ਹੜਤਾਲ ਰੱਖਾਂਗੇ ਜੀ। ਇਸ ਤੋਂ ਬਾਅਦ ਅਸੀਂ ਵੱਡੇ ਪੱਧਰ 'ਤੇ ਬਾਜ਼ਾਰ ਵਿੱਚ ਦੀ ਰੋਸ ਰੈਲੀ ਕਰਦੇ ਹੋਏ ਡੀ ਸੀ ਦਫ਼ਤਰ ਤੱਕ ਪਹੁੰਚਾਂਗੇ ਜੀ।
Punjab ਸਰਕਾਰ ਤੋਂ ਕੀ ਮੰਗ ਕਰਦੇ ਸੀ?
ਇਹੀ ਮੰਗ ਕਰ ਰਹੇ ਹਾਂ ਜੀ ਇਹੋ ਜਿਹੇ ਅਫਸਰ ਦੀ, ਕਿਉਂਕਿ ਸਾਡੇ ਨਾ ਪਬਲਿਕ ਡੀਲਿੰਗ ਹੈ ਸਰ, ਇੱਥੇ ਲੋਕ ਬਹੁਤ ਦੁਖੀ ਹੋ ਕੇ ਆਉਂਦੇ ਨੇ ਜੀ ਸਾਡੇ, ਪਰ ਸਾਨੂੰ ਵੀ ਐਂ ਹੁੰਦਾ ਵੀ ਅਸੀਂ ਹਰੇਕ ਨੂੰ ਵਧੀਆ ਸੇਵਾਵਾਂ ਦਈਏ, ਪਰ ਇਹੋ ਜਿਹੇ ਅਫਸਰਾਂ ਦੇ ਕਰਕੇ ਸਾਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸਰ। ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਇਹੋ ਜਿਹੇ ਅਫਸਰ ਦੀ ਬਦਲੀ ਕੀਤੀ ਜਾਵੇ ਅਤੇ ਸਾਨੂੰ ਵਧੀਆ ਜਿਹੜੇ ਕੰਮ ਕਰਨ ਵਾਲੇ ਅ- ਅਧਿਕਾਰੀ ਨੇ ਉਹ ਦਿੱਤੇ ਜਾਣ ਜੀ।
ਸਾਡੇ ਤਾਲਮੇਲ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਸੀ। ਡਾਕਟਰ ਰਵਿੰਦਰ ਸਿੰਗਲਾ, ਸਹਾਇਕ ਸਿਵਲ ਸਰਜਨ ਮਾਨਸਾ, ਸਾਡੇ ਕਰਮਚਾਰੀਆਂ ਨਾਲ ਵੀ, ਬਾਹਰੋਂ ਆਏ ਲੋਕਾਂ ਨਾਲ ਵੀ, ਕੰਮਕਾਰ ਕਰਨ ਆਏ ਲੋਕਾਂ ਨਾਲ ਵੀ ਇਹ ਦੁਰਵਿਵਹਾਰ ਕਰਦਾ ਹੈ। ਉਹਨਾਂ ਦੇ ਕੰਮਕਾਰ ਨਹੀਂ ਕਰਦਾ ਹੈਗਾ, ਸਾਡੇ ਕਰਮਚਾਰੀਆਂ ਦੇ ਨੋਟਾਂ ਖਰਾਬ ਕਰ ਦਿੰਦਾ ਹੈ ਅਤੇ ਜਾਣ ਬੁੱਝ ਕੇ ਇਹ ਦੇਰੀ ਕਰਦਾ ਸਾਰੇ ਕੰਮਾਂ ਦੇ ਵਿੱਚ। ਇਸ ਕਰਕੇ ਸਾਰੇ ਦਫ਼ਤਰੀ ਸਟਾਫ ਜਿਹੜਾ ਹੈਗਾ ਪਰੇਸ਼ਾਨ ਨੇ ਇਸ ਅਫਸਰ ਤੋਂ। ਇਸ ਕਰਕੇ ਅਸੀਂ ਇਹਦੇ ਖਿਲਾਫ ਸਿਵਲ ਸਰਜਨ ਕੋਲ ਦੋ ਵਾਰੀ ਮਿਲੇ ਅਤੇ ਉੱਥੇ ਇਹਨੇ ਸਗੋਂ ਸਟਾਫ ਨਾਲ ਗੱਲਬਾਤ ਕਰਨ ਦੀ ਬਜਾਏ, ਸਟਾਫ ਗੱਲਬਾਤ ਕਰਨ ਨੂੰ ਤਿਆਰ ਸੀ, ਪਰ ਇਹ ਗੱਲਬਾਤ ਕਰਨ ਦੀ ਬਜਾਏ ਚੈਲੰਜ ਕਰਨ ਲੱਗ ਗਿਆ। ਚੈਲੰਜ ਤੋਂ ਘਬਰਾ ਸਾਰੇ ਸਟਾਫ ਨੇ ਇਹਦੇ ਵਿਰੁੱਧ ਧਰਨਾ ਦਿੱਤਾ। ਧਰਨੇ 'ਤੇ ਵੀ ਇਹ ਨਹੀਂ ਆਇਆ, ਇਹਨੇ ਅੜੀਅਲ ਰਵੀ ਰਵੱਈਆ ਰੱਖਿਆ। ਉਸ ਤੋਂ ਬਾਅਦ ਫਿਰ ਫੈਸਲਾ ਕਮੇਟੀ ਨੇ ਕੀਤਾ ਕਿ ਅਸੀਂ ਇੱਕ ਦਿਨ ਦੀ ਜਿਹੜੀ ਹੈਗੀ ਆ ਧਰਨਾ ਦੇਵਾਂਗੇ, ਫਿਰ ਇੱਕ ਅਸੀਂ ਇੱਕ ਮੀਟਿੰਗ ਰੱਖਾਂਗੇ। ਉਸ ਤੋਂ ਬਾਅਦ ਵੀ ਜੇ ਕੋਈ ਇਹ 'ਤੇ ਕਾਰਵਾਈ ਨਾ ਹੋਈ ਤਾਂ ਅਸੀਂ ਵੱਡੇ ਪੱਧਰ 'ਤੇ ਇੱਥੋਂ ਆਪਣਾ ਜਿਹੜਾ ਹੈਗਾ ਰੈਲੀ ਕੀਤੀ ਜਾਊਗੀ ਸਾਰੇ ਬਠਿੰਡੇ, ਆਪਣੇ ਮਾਨਸਾ ਜ਼ਿਲ੍ਹੇ ਦੀ, ਅਤੇ ਉਹਦੇ ਵਿੱਚ ਜਿਹੜਾ ਹੈਗਾ ਡੀ ਸੀ ਦਫ਼ਤਰ ਤੱਕ ਅਸੀਂ ਰੋਸ ਮਾਰਚ ਵੀ ਕਰ ਸਕਦੇ ਹਾਂ।
ਇੱਕ ਜਿਵੇਂ ਅੱਜ ਧਰਨਾ ਸੀਗਾ, ਇਹ ਨਹੀਂ ਆਏ, ਤਾਂ ਦਫ਼ਤਰ ਦੇ ਵਿੱਚ ਇਹ ਹਾਜ਼ਰ ਨੇ ਜਾਂ ਕੀ ਹੈਗਾ?
ਦਫ਼ਤਰ ਦੇ ਰਜਿਸਟਰ ਦੇ ਵਿੱਚ ਤਾਂ ਸਿਵਲ ਸਰਜਨ ਹੀ ਦੱਸ ਸਕਦੇ ਨੇ, ਪਰ ਅਸੀਂ ਅੱਜ ਇੱਥੇ ਦਫ਼ਤਰ ਦੇ ਵਿੱਚ ਸਾਰਾ ਦਿਨ ਧਰਨੇ ਦੇ ਉੱਤੇ ਰਹੇ ਹਾਂ। ਡਾਕਟਰ ਰਵਿੰਦਰ ਸਿੰਗਲਾ ਇੱਥੇ ਪਹੁੰਚੇ ਨਹੀਂ ਹੈਗੇ। ਖਿਆਲੇ ਤੋਂ ਅਸੀਂ ਪਤਾ ਕੀਤਾ, ਉਹ ਕਹਿੰਦੇ ਵੀ ਸਾਡੇ ਕੋਲ ਵੀ ਨਹੀਂ ਆਏ ਹੈਗੇ। ਪਤਾ ਨਹੀਂ ਹੁਣ ਇਸ ਬਾਰੇ ਤਾਂ ਸਿਵਲ ਸਰਜਨ ਹੀ ਦੱਸ ਸਕਦੇ ਨੇ ਵੀ ਉਹ ਕਿੱਥੇ ਸੀ ਜਾਂ ਕਿੱਥੇ ਗਏ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।